ਆ ਜਮਾ ਸੁੱਕੇ ਖੇਤ ਚ ਬੀਜੀ ਹੋਈ ਦਾ ਰਿਜ਼ਲਟ ਚੱਕੋ, ਸਾਰੀ ਜੰਮਿਆ ਜੀ। ਉੜਦੀ ਧੁੱਦਲ ਚ ਪੂਰੀ ਫੁੱਲ ਸੁੱਕੇ ਪਏ ਖੇਤ ਚ ਰੌਣੀ ਕਰਨ ਨੂੰ ਪਿਆ ਸੀ ਜਿਹੜਾ ਉਹ ਖੱਤਾ, ਇਹ ਘੱਟੋ ਘੱਟ ਹਫਤਾ ਪਿਆ ਰਿਹਾ ਵਾਹ ਕੇ ਵੀ ਰੌਣੀ ਕਰਾਂਗੇ ਰੌਣੀ ਕਰਾਂਗੇ, ਫਿਰ ਮੂਡ ਬਣ ਗਿਆ, ਮੈਂ ਕਿਹਾ ਬੀਜ ਹੀ ਦਿੰਦੇ ਆ, ਜੰਮਿਆ ਹੀ ਠੀਕ ਆ, ਨਹੀਂ ਜੰਮੀ ਤਾਂ ਵੀ ਠੀਕ ਆ, ਪਰ ਕਾਮਯਾਬ ਹੋ ਗਿਆ ਇਹ ਤਰੀਕਾ। ਛੇ ਕੁ ਵਜੇ ਭਿਉਂ ਕੇ ਬੀਜ ਦੂਏ ਦਿਨ ਸਵੇਰਿਓਂ ਛੇ ਕੁ ਵਜੇ ਕੱਢ ਕੇ ਪਾਣੀ ਚੋਂ ਪੱਲੀ ਤੇ ਫੋਲਤਾ, ਪੱਲੀ ਤੇ ਫੋਲ ਕੇ ਤਿੰਨ ਚਾਰ ਕੁ ਘੰਟੇ ਪੰਜ ਕੁ ਘੰਟੇ ਫੋਲ ਕੇ ਰੱਖਿਆ, ਮੰਨ ਲਓ ਦੁਪਹਿਰੇ 'ਚ ਪਾਤਾ ਬੋਰੀ 'ਚ।
ਫਿਰ ਉਹ ਪਹਿਲਾਂ ਖਾਲੀ ਵਾਹਿਆ, ਬੀ ਬੰਦ ਕਰਕੇ ਫਿਰ ਦੁਬਾਰੇ ਬੀ ਪਾ ਕੇ ਵਾਹਿਆ, ਫਿਰ ਉਹ ਕਿਤੇ ਲੋਟ ਹੋਇਆ।
ਹਾਂ, ਯਾਰ ਇੱਕਣ ਖਰਚਾ ਬਹੁਤ ਪੈਂਦਾ ਕਿਰਾਏ ਵਾਲੇ ਬੰਦੇ ਨੂੰ, ਕਿੱਥੋਂ ਡਬਲ ਡਬਲ, ਇੱਕ ਵਾਰੀ ਤਾਂ ਪੱਚੀ ਛੱਬੀ
ਹੁਣ ਡਬਲ ਖਰਚਾ
ਪੱਚੀ ਸੌ ਰੁਪਈਆ,
ਸੌ ਰੁਪਈਆ,
ਪੈ ਗਿਆ
ਪੱਚੀ ਸੌ ਰੁਪਏ ਲੈਂਦੇ ਆ।
ਪੱਚੀ ਸੌ ਰੁਪਈਆ ਇੱਕ ਵਾਰ ਦਾ ਹੋ ਗਿਆ, ਪੰਜ ਹਜ਼ਾਰ ਹੋ ਗਿਆ ਕਿੱਲੇ ਤੇ।
ਪੰਜ ਹਜ਼ਾਰ ਕਿੱਲੇ ਦਾ।
ਆਹ ਤਰੀਕਾ ਵੀ ਕਾਰਗਰ ਆ, ਜੇ ਸੁੱਕਾ ਖੇਤ ਬੀਜਣਾ ਰੌਣੀ ਕਰਕੇ, ਜਿਵੇਂ ਹੁਣ ਅੱਜ ਕੱਲ੍ਹ ਲੇਟ ਆ ਸਮਾਂ, ਉਹ ਚੀਜ਼ ਦੇ ਵਿੱਚ ਪੈਣ ਨਾਲੋਂ ਆਹ ਤਰੀਕਾ ਵਧੀਆ। ਬਾਹ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਸਵਾਗਤ ਆ ਜੀ ਅੱਜ ਦੀ ਨਵੀਂ ਵੀਡੀਓ 'ਚ। ਆਏ ਹੋਏ ਆ ਮੋਟਰ ਤੇ, ਲਾਈਟ ਦੀ ਕਈ ਦਿਨਾਂ ਦੀ ਵੇਟ ਕਰਦੇ ਸੀ, ਲਾਈਟ ਆ ਜਾਂਦੀ ਸੀ, ਸਾਡੇ ਇੱਧਰ ਟੁੱਟੀ ਸੀ ਤਾਰ, ਤੇ ਤਾਰ ਹੁਣ ਉਹਨਾਂ ਨੇ ਕੱਲ੍ਹ ਲਾਤੀ। ਤੇ ਅੱਜ ਸਵੇਰੇ ਪੰਜ ਵਜੇ ਤੋਂ ਪਹਿਲਾਂ ਦੋ ਗੇੜੇ ਲਾ ਲਏ, ਧੁੰਦ ਸੀਗੀ ਬਹੁਤ, ਅੱਗੇ ਲਾਈਟ ਆਉਂਦੀ ਆ ਪੰਜ ਵਜੇ ਤੜਕੇ, ਤੇ ਅੱਜ ਆਈ ਆ ਸਾਢੇ ਨੌ ਵਜੇ। ਪਤਾ ਲੱਗਿਆ ਸੀ ਹੁਣੇ ਆਪਾਂ ਨੂੰ, ਸਵਾ ਕੁ ਦਸ ਦਾ ਟਾਈਮ ਹੋ ਗਿਆ। ਹੁਣ ਆਏ ਆ ਮੋਟਰ ਤੇ, ਨਾਲੇ ਤੁਹਾਨੂੰ ਦਿਖਾਉਂਦੇ ਆ ਕਣਕ ਜਿਹੜੀ ਪਹਿਲਾਂ ਬੀਜੀ ਸੀ, ਵਧੀਆ ਜੰਮੀ ਆਈ ਸਾਰੀ, ਦਿਖਾਉਂਦੇ ਆ। ਆਹ ਦੇਖੋ ਪੂਰੀ ਐਨ ਸਾਰੀ ਵਧੀਆ ਜੰਮੀ। ਇਹ ਬੀਜੀ ਹੈ ਰੋਟਾਵੇਟਰ ਦੀ, ਤੇ ਪਹਿਲਾਂ ਜਾਣੀ ਜਿੰਨੀ ਕੁ ਬੀਜੀ ਸਾਰੀ ਰੋਟਾਵੇਟਰ ਦੀ ਬੀਜੀ ਆ। ਹੁਣ ਬੀਜੀ ਆ ਜਿਹੜੀ ਦੋ ਤਿੰਨ ਕੁ ਦਿਨ ਪਹਿਲਾਂ ਦੂਜੀ ਮੋਟਰ ਤੇ, ਉਹ ਬੀਜੀ ਆਪਾਂ ਸੁਪਰ ਸੀਡਰ ਨਾਲ। ਤੇ ਹੁਣ ਜਿਹੜੀ ਇਹ ਤੋਂ ਬਾਅਦ ਬੀਜਾਂਗੇ, ਕੁਛ ਛਿੱਟਾ ਦੇ ਕੇ ਬੀਜੀ ਰੋਟਾਵੇਟਰ ਨਾਲ ਬਿਨਾਂ ਮਸ਼ੀਨ ਤੋਂ। ਤੇ ਹੁਣ ਰਹਿ ਗਈ ਉਹ ਕੋਠੀਆਂ ਦੇ ਨਾਲ, ਉਹ ਵੀ ਦੇਖਦੇ ਆ, ਉਹ ਮੈਨੂੰ ਲੱਗਦਾ ਵਾਹੁਣਾ ਪਊ ਪਹਿਲਾਂ ਮਾੜਾ ਮੋਟਾ ਹਲਾਂ ਜਾਂ ਨਾ ਜਾਂ ਤਾਂ ਫੋਲ ਦਿੰਨੇ ਆ। ਪਹਿਲਾਂ ਸੋਚਿਆ ਸੀ ਤਵੀਆਂ ਫੇਰ ਦਈਏ, ਤਵੀਆਂ ਦਾ ਮੈਨੂੰ ਲੱਗਦਾ ਲੋਟ ਨਹੀਂ ਆਉਣਾ ਕੰਮ, ਕਿਉਂ ਗਿੱਲਾ ਖੇਤ ਜ਼ਿਆਦੇ ਆ, ਫਿਰ ਟਾਇਰ ਸਲਿੱਪ ਮਾਰੀ ਜਾਣਾ, ਤਵੀਆਂ ਦਾ ਵਜਨ ਖਿੱਚਣਾ ਨੀਗਾ ਉਹਨੇ। ਤਾਂ ਕਰਕੇ ਮੈਂ ਪਤਲਾ ਪਤਲਾ ਜਿਹਾ ਹਲਾਂ ਨਾਲ ਫੋਲ ਦਿੰਨੇ ਆ, ਉਹਦੇ ਨਾਲ ਫਿਰ ਥੋੜ੍ਹਾ ਜਿਹਾ ਜਿਵੇਂ ਹਵਾ ਜਿਹੀ ਫਿਰ ਜੂ ਵਿੱਚ, ਕਿਉਂ ਧੁੰਦ ਪੈਂਦੀ ਆ ਬਹੁਤ, ਇੱਕ ਸੂਰਜ ਨਹੀਂ ਨਿਕਲਦਾ ਪਿਛਲੇ ਇੱਕ ਹਫ਼ਤੇ ਤੋਂ, ਤਾਂ ਕਰਕੇ ਹੋਰ ਤਾਂ ਹੁਣ ਹੱਲ ਹੈ ਨਹੀਂ ਕੋਈ। ਚਲੋ ਹੁਣ ਲਾਉਂਦੇ ਆ ਪੈਪ, ਪੈਪ ਲਾ ਕੇ ਦਿਖਾਉਂਦੇ ਆ ਤੁਹਾਨੂੰ ਕਿੰਨਾ ਕੁ ਪੈਪ ਵਿਛਾਉਣਾ ਪੈਂਦਾ, ਢੂਹੀ ਰਹਿ ਜਾਂਦੀ ਆ ਪੈਪ ਵਿਛਾਉਂਦਿਆਂ ਦੀ। ਸੱਤ ਸੌ ਤੀਹ ਫੁੱਟ ਪੈਪ ਵਿਛਾਉਣਾ ਪੈਂਦਾ ਆਪਾਂ ਨੂੰ, ਦਿਖਾਉਂਦੇ ਆ ਤੁਹਾਨੂੰ ਗਾਹਾਂ। ਹਜੇ ਬਾਲਣ ਲਿਜਾਣਾ ਚੱਕ ਕੇ, ਇਹ ਵੀ ਨਹੀਂ ਲੋਟ ਆਇਆ ਕੰਮ। ਇੱਥੇ ਆ ਕੇ ਚੇਤੇ ਆ ਜਾਂਦਾ, ਦਾਅ ਲੈ ਕੇ ਆਉਣਾ ਹੁੰਦਾ ਚੱਕ ਕੇ, ਉਹ ਭੁੱਲ ਜਾਈਦਾ। ਤੇ ਦਾਅ ਲਿਆ ਕੇ ਫਿਰ ਸਿੱਧੀਆਂ ਜਿਹੀਆਂ ਕਰਕੇ ਛਿੱਟੀਆਂ ਲੈ ਜਾਂਗੇ ਫਿਰ। ਆਹ ਵੀ ਰਹਿੰਦਾ ਹਜੇ ਚੱਕਣੋਂ, ਇਹਦਾ ਹਜੇ ਰੌਣੀ ਕਰਨੀ ਸੀ ਅੱਜ, ਇੱਥੇ ਇੱਧਰਲੇ ਪਾਸੇ ਬਾਲਣ ਪਿਆ, ਇਹ ਵੀ ਕਰਦੇ ਆ ਸੈੱਟ ਇਹਦਾ ਵੀ ਕੰਮ ਅੱਜ। ਹੁਣ ਪੈਪ ਲਾ ਕੇ, ਕੁਛ ਤਾਂ ਪੈਪ ਆਪਣਾ ਵਿਛਾਇਆ ਪਿਆ, ਆਹ ਪੈਪ ਆ, ਕੋਈ ਇਧਰਲਾ ਪਾਸਾ ਅੱਧ ਤੱਕ ਵਿਛਿਆ ਹੋਇਆ, ਅੱਧ ਤੋਂ ਗਾਹਾਂ ਰਹਿੰਦਾ ਵਿਛਾਉਣੋਂ, ਵਿਛਾ ਦਈਏ। ਸਭ ਤੋਂ ਔਖਾ ਕੰਮ ਆ ਇਹ ਪੈਪ ਵਿਛਾਉਣਾ। ਇੱਕਣ ਲਾਉਣਾ ਪੈਂਦਾ, ਲਾਈਟ ਤਾਂ ਚੱਲਦੀ ਆ, ਪੈਪ ਲਾਇਆ ਹੋਇਆ, ਬੱਟਾਂ ਅਸਲ ਵਿੱਚ ਪਈਆਂ ਨਹੀਂ। ਹਾਂ ਦੇਖ, ਨਾਲ ਕਹੀ ਨਾਲ ਨਾਲ ਦੀ ਨਾਲ ਮਿੱਟੀ ਲਾਉਣੀ ਪੈਂਦੀ ਆ ਬੱਟਿਆਂ ਜਿਹਾਂ 'ਚ, ਜਾਣੀ ਆਏ ਆ ਭਰ ਜਾਣਗੇ ਕਿਆਰੇ। ਗਰਮੀ ਦੇਖ ਲੈ, ਸੂਰਜ ਅੱਜ ਨਿਕਲਿਆ, ਸੂਰਜ ਦੇਵਤਾ ਜੀ ਮਾੜੇ ਮਾੜੇ ਪਧਾਰੇ ਨੇ ਕਿੱਥੇ ਕੋ, ਜਾਣੀ ਅੱਜ ਚਮਕਾਰਾ ਜਿਹਾ ਨਿਕਲਿਆ, ਹਫਤੇ ਬਾਅਦ ਕੁਛ ਫਰਕ ਪਊ ਮਾੜਾ ਮੋਟਾ। ਆਹ ਕਿਆਰਾ ਭਰ ਕੇ ਫਿਰ ਬਦਲ ਦਈਏ ਨੱਕਾ। ਆਹ ਕਿਆਰੇ ਤਾਂ ਫਿਰ ਲੰਬੇ ਨੇ, ਆ ਦੇਖੋ ਇਹ ਕਿਆਰੇ ਲੰਬੇ ਆ, ਆਹ ਕਿਆਰਾ ਸੀਗਾ ਛੋਟਾ, ਇਹ ਕੰਧ ਤੱਕ ਆ, ਇੱਥੇ ਤੱਕ। ਇਹਦੇ 'ਚ ਹੀ ਜ਼ਿਆਦਾ ਟੈਨਸ਼ਨ ਆ ਟੁੱਟਣ ਦੀ, ਦੂਜਿਆਂ 'ਚ ਇੰਨਾ ਟੁੱਟਦਾ ਨਹੀਂ ਪਾਣੀ, ਕਿਉਂ ਉਹ ਵੱਟ ਵੀ ਵਧੀਆ ਬਣੀ ਆ, ਦੇਖੋ ਪੂਰੀ ਵਧੀਆ ਵੱਟ ਬਣੀ ਆ, ਤਾਂ ਕਰਕੇ ਮੈਂ ਕਿਹਾ ਇਹਦੇ ਸਰਾਣੇ ਖੜਨਾ ਪੈਂਦਾ। ਇੱਕ ਰਾਹ ਕਰਕੇ ਬੜਾ ਚੱਕਰ ਆ, ਰਾਹ ਚੱਲਦਾ ਇੱਥੇ ਕੋਈ ਨਾ ਕੋਈ ਗੱਡੀ ਮੋੜਨ, ਕੋਈ ਇੱਧਰੋਂ ਜਿਹੜਾ ਮੈਕੜੀ ਤੋਂ ਆਉਂਦਾ, ਜਿਹੜਾ ਆਹ ਰਸਤਾ ਵਾ, ਆਹ ਸਾਹਮਣੇ ਰਸਤਾ ਦਿੰਦਾ ਆਹ, ਇਹ ਮੈਕੜੀ ਵੱਲੋਂ ਆਉਂਦੀ ਹੈ ਸੜਕ, ਮੈਕਡੋਨਲਡ ਬਣਿਆ ਹੋਇਆ ਮੂਹਰੇ ਐਂਟਰੀ ਤੇ ਇਹਦੇ। ਉਹ ਕਈ ਵਾਰੀ ਕਿਸੇ ਕੋਈ ਨਵਾਂ ਬੰਦਾ ਹੁੰਦਾ, ਉਹਨੂੰ ਭੁਲੇਖਾ ਲੱਗ ਜਾਂਦਾ, ਉਹ ਅਗਲਾ ਸਿੱਧਾ ਹੀ ਲੰਘਿਆ ਆਉਂਦਾ। ਹੁਣ ਇੱਥੋਂ ਵੀ ਬੰਦ ਕਰਨਾ ਪੈਣਾ ਰਾਹ ਜਾਂ ਮਾੜਾ ਛੀਟੀਆਂ ਛੂਟੀਆਂ ਲਾ ਕੇ, ਨਹੀਂ ਅਗਲਾ ਆ ਕੇ ਪੈਪ ਤੇ ਚੜਾ ਆਉਂਦਾ ਗੱਡੀ। ਕਈ ਵਾਰੀ ਹੋਇਆ ਅੱਗੇ, ਜਿਵੇਂ ਮਾੜਾ ਦਸ ਮਿੰਟ ਮੋਟਰ ਵੱਲ ਨੂੰ ਚਲੇ ਗਏ, ਜਾਨੂੰ ਕੋਈ ਨਾ ਕੋਈ ਆ ਕੇ ਗੱਡੀ ਚੜ੍ਹ ਜਾਂਦੀ ਪੈਪ ਤੇ। ਹੁਣ ਤਾਂ ਕਰਕੇ ਪਹਿਲਾਂ ਹੀ ਰਾਹ ਬੰਦ ਕਰ ਦੇਣਾ, ਪਾਣੀ ਵੀ ਲੱਗਾ ਟੁੱਟਣਾ। ਮੈਂ ਦੇਖੋ ਬਹੁਤ ਕਬੂਤਰ ਫਿਰਦਾ। ਅੱਗ ਵਾਲਾ ਕੰਮ ਮੈਂ ਕਿਹਾ ਮਾਰੋ ਮਾਰ ਚੱਲਦਾ ਹੁਣ, ਕਿਉਂ ਸਾਰੇ ਕਣਕ ਨੂੰ ਲੇਟ ਨੇ। ਹਾਂ ਸੂਰਜ ਨਿਕਲਦਾ ਨਹੀਂ ਸੀ ਤੇ ਪਰਾਲੀਆਂ ਉਵੇਂ ਗਿੱਲੀਆਂ ਪਈਆਂ, ਨਾ ਕੋਈ ਇਕੱਠੀ ਕਰਨ ਵਾਲਾ ਆਉਂਦਾ, ਨਾ ਇਹਦੇ ਤੇ ਕੋਈ ਮਲਚਰ ਚੱਲਦਾ ਇੱਕਣੇ, ਕਿਉਂ ਜਾਂ ਤੇਲ ਹੀ ਨਹੀਂ ਉਤਰਦੀ ਸਾਰੀ ਦਿਹਾੜੀ, ਮਲਚਰ ਕਿੱਥੋਂ ਚੱਲਣਾ, ਇਹਦਾ ਕੋਈ ਹੱਲ ਨਹੀਂ ਸੀ। ਅੱਜ ਹਾਰ ਕੇ ਵਿਚਾਰੇ ਦੁਖੀ ਹੋ ਗਏ, ਅੱਗ ਲਾਈ ਆ, ਲਾਈਨਾਂ ਲਾਈਨਾਂ ਫੂਕਣ ਲੱਗੇ ਆ, ਕਹਿੰਦੇ ਲਾਈਨਾਂ ਲਾਈਨਾਂ ਫੂਕ ਦਿੰਨੇ ਆ, ਮਲਚਰ ਵੀ ਨਹੀਂ ਚੱਲਦਾ ਤੇ ਕਰੇ ਕੀ ਬੰਦਾ, ਦੁਖੀ ਬਹੁਤ ਹੈ ਇਹ ਚੀਜ਼ ਤੋਂ। ਦੇਖ ਕਬੂਤਰ ਨੇ ਤਾਂ ਬਹਿ ਜਾ ਬਹਿ ਜਾ ਕਰਾਈ ਪਈ ਆ।
ਦੀਂਦਾ ਕੁਛ ਆਲੇ ਦੁਆਲੇ? ਕੁਛ ਨਹੀਂ ਦੀਂਦਾ, ਦੇਖ ਲਓ ਇੰਨਾ ਧੂੰਆਂ ਹੋਇਆ ਆ। ਲਾਈਟ ਦੇ ਗਈ ਧੋਖਾ, ਭੱਜ ਗਈ, ਬੱਲਬ ਹੋ ਗਿਆ ਬੰਦ। ਇੱਕੋ ਹੀ ਕਿਆਰਾ ਭਰਿਆ ਸੀ, ਪੈਪ ਵਿਛਾਏ ਦੀ ਮਿਹਨਤ ਵੀ ਨਹੀਂ ਪੱਲੇ ਪਈ। ਇੱਕ ਕਿਆਰਾ ਭਰ ਕੇ ਹੁਣ ਫੇਰ ਕੰਮ ਵਿਚਾਲੇ ਰਹਿ ਗਿਆ। ਹੁਣ ਕੱਲ੍ਹ ਤੇ ਗਿਆ ਕੰਮ, ਕੱਲ੍ਹ ਨੂੰ ਆਊ ਲਾਈਟ, ਦੇਖਦੇ ਆ ਕੱਲ੍ਹ ਨੂੰ ਕਿੰਨੇ ਵਜੇ ਆਉਂਦੀ ਆ, ਫਿਰ ਆ ਕੇ ਚਲਾ ਲਿਆਂਗੇ ਬਾਈ। ਹੁਣ ਤਾਂ ਹੀ ਛੱਡਤਾ ਵਿੱਚ ਵਿਚਾਲੇ ਹੀ ਕੰਮ, ਹੁਣ ਪੈਪ ਲਾਉਣਾ ਵੀ ਨਹੀਂ, ਆਈਂ ਛੱਡ ਦੇਣਾ, ਦੇਖੀ ਜਾਊ ਕੀ ਬਣਦਾ। ਹਾਂ,
ਉਹਨੇ ਡੋਗਰਾ
ਕੀ ਨਹੀਂ ਦੱਬਲਾ, ਹਾਂ ਬੰਦ ਨਹੀਂ ਕਰਨੀ, ਬਾਜ ਆ ਕੰਮ ਨਹੀਂ ਕਰੀਦਾ। ਬੁਮ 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 ਬੁਮ
ਬੂਮ ਬੂਮ
ਬੁਮ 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 ਬੁਮ।
ਮੇਰੇ।
ਨੋ, ਬੰਦ ਨਹੀਂ ਕਰਨੀ। ਆ ਕੰਮ ਇਹਦਾ, ਫੜ ਕੇ ਬਹਿ ਜਾ ਬਾਬਾ। ਅੱਲਾ ਤੁਰੀ ਆਉਂਦੀ ਬੰਦ ਕਰਤੀ। ਮੰਕੀ, ਅਰੇ ਮੰਕੀ, ਹੈਲੋ ਮੰਕੀ,
ਹਾਈ ਗੱਡੀਓ।
ਹਾਏ ਗੱਡੀਓ। ਜਿਹੜਾ ਖੇਤ ਰੌਣੀ ਕਰਿਆ ਸੀ ਅੱਜ ਮੇਰੇ ਹਿਸਾਬ ਨਾਲ ਅਠਾਰਾਂ ਉੱਨੀ ਦਿਨ ਹੋ ਗਏ, ਹਜੇ ਵੀ ਪੂਰਾ ਬੱਤ ਨਹੀਂ ਆਇਆ। ਹੁਣ ਅੱਜ ਮੈਂ ਕਿਹਾ ਰੋਟਾਵੇਟਰ ਨਾਲ ਉੱਪਰੋਂ ਪਤਲਾ ਪਤਲਾ ਫੋਲ ਦਿੰਨੇ ਆ, ਵੀ ਉਹਨੇ ਕੁ ਨਾਲ ਉੱਪਰ ਉੱਪਰ ਦੋ ਕੁ ਇੰਚ ਨੂੰ ਹਵਾ ਜੀ ਲੱਗ ਜੂਗੀ, ਫਿਰ ਜਦੋਂ ਬੀਜਾਂਗੇ ਰਲ ਜੂ ਸੁੱਕੀ ਗਿੱਲੀ ਮਿੱਟੀ ਜੀ। ਏਕੜ ਤਾਂ ਇਹ ਬੱਤ ਹੀ ਨਹੀਂ ਆਉਣਾ, ਬਹੁਤ ਬੁਰਾ ਹਾਲ ਆ। ਹਜੇ ਵੀ ਪੂਰਾ ਖੇਤ ਗਿੱਲਾ, ਪੂਰਾ ਗਿੱਲਾ ਖੇਤ ਆ ਹਜੇ ਵੀ। ਜਾਣੀ ਉੱਪਰੋਂ ਉੱਪਰੋਂ ਦੋ ਕੁ ਇੰਚ, ਡੇਢ ਦੋ ਕੁ ਇੰਚ ਹੀ ਫੋਲਿਆ ਆਪਾਂ, ਬਾਹਲਾ ਨਹੀਂ ਕਰਿਆ ਵੀ ਮੁੜ ਕੇ ਫਿਰ ਰੋੜੀ ਬਣ ਜਾਣੀ, ਬਾਹਲਾ ਡੂੰਘਾ ਚੱਲਦਾ ਗਾ। ਚੌਲ ਇੰਨਾ ਜੰਮਿਆ ਐਤਕੀ ਰਹੇ ਰੱਬ ਦਾ ਨੋ, ਕਿਉਂ ਡਿੱਗਿਆ ਕਰਕੇ ਨੁਕਸਾਨ ਬਹੁਤ ਹੋਇਆ। ਐਂ ਲੱਗਦਾ ਜਿਵੇਂ ਪਨੀਰੀ ਬੀਜੀ ਹੁੰਦੀ ਆ, ਇੰਨਾ ਸੰਘਣਾ ਜੰਮਿਆ ਹੋਇਆ ਚੌਲ, ਇੰਨੀ ਸੰਘਣੀ ਤਾਂ ਪਨੀਰੀ ਵੀ ਨਹੀਂ ਜੰਮਦੀ। ਜਿਹੜਾ ਖੇਤ ਲੱਗੇ ਹੋਏ ਸੀ ਵਾਹੁਣ, ਉਹ ਖੇਤ ਤਾਂ ਵਾਹਿਆ ਗਿਆ ਆਪਣਾ, ਗਿੱਲ ਆ ਬਹੁਤ। ਚੱਲ ਹੁਣ ਕਿਰਪਾ ਹੋ ਗਈ ਪ੍ਰਮਾਤਮਾ ਦੀ, ਧੁੱਪ ਜੀ ਨਿਕਲਣ ਲੱਗ ਗਈ ਮਾੜੀ ਮੋਟੀ, ਧੁੱਪ ਲੱਗ ਜੂ ਦੋ ਦਿਨ, ਪਰਸੋਂ ਪਰਸੋਂ ਤੱਕ ਬੀਜ ਦਿਆਂਗੇ। ਤੇ ਇੱਕ ਨਾ ਤੁਹਾਨੂੰ ਹੋਰ ਚੀਜ਼ ਦਿਖਾਉਣੇ ਅੱਜ। ਖੇਤ ਸੀ ਜਮਾਂ ਸੁੱਕਾ, ਧੁੱਦਲ ਉੱਡਦੀ ਸੀ, ਮੰਨ ਲਓ ਵੀ ਜਿਵੇਂ ਆਪਾਂ ਜਿੱਦਣ ਵਾਹਿਆ ਉਦਣ ਵਾਹ ਕੇ ਛੱਡਤਾ, ਉਦੋਂ ਬਾਅਦ ਦੋ ਤਿੰਨ ਦਿਨ ਪਿਆ ਰਿਹਾ, ਮੈਂ ਕਿਹਾ ਚੱਲ ਰੌਣੀ ਕਰ ਦਾਂਗੇ। ਫੇਰ ਮੂਡ ਬਣ ਗਿਆ, ਮੈਂ ਕਿਹਾ ਰਿਜ਼ਲਟ ਦੇਖਦੇ ਆ ਕੱਢ ਕੇ। ਪਿਛਲੇ ਸਾਲ ਵੀ ਕਰਿਆ ਸੀ ਥੋੜਾ ਜਿਹਾ ਇਦਾਂ ਬਈ ਗਾਹਾਂ ਨੂੰ ਤੱਤ ਪਤਾ ਲੱਗ ਜਾਂਦਾ ਇੱਕ। ਆਪਾਂ ਕੀ ਕਰਿਆ, ਬੀਜ ਭਿਉਂਤਾ, ਬੀਜ ਅੱਗੇ ਵੀ ਭਿਉਂ ਕੇ ਬੀਜ ਦਿੰਨੇ ਕਈ ਵਾਰੀ ਮਾੜਾ ਮੋਟਾ ਉਦਾਂ ਵੀ ਰੋਟਾਵੇਟਰ ਨਾਲ ਭਿਉਂ ਲਈਦਾ ਦੋ ਚਾਰ ਘੰਟੇ। ਇਹ ਕੀ ਕਰਿਆ ਆਪਾਂ, ਸ਼ਾਮ ਨੂੰ ਭਿਉਂਤਾ, ਮੰਨ ਲਓ ਪੰਜ ਛੇ ਵਜੇ ਭਿਉਂ ਕੇ ਬੀਜ ਦੂਏ ਦਿਨ ਸਵੇਰਿਓਂ ਛੇ ਵਜੇ ਕੱਢ ਕੇ ਪਾਣੀ ਚੋਂ ਪੱਲੀ ਤੇ ਫੋਲਤਾ। ਪੱਲੀ ਤੇ ਫੋਲ ਕੇ ਤਿੰਨ ਚਾਰ ਕੁ ਘੰਟੇ, ਪੰਜ ਕੁ ਘੰਟੇ ਫੋਲ ਕੇ ਰੱਖਿਆ। ਮੰਨ ਲਓ ਦੁਪਹਿਰੇ 'ਚ ਪਾਤਾ ਬੋਰੀ 'ਚ, ਬੋਰੀ 'ਚ ਪਾ ਕੇ ਸੇਬੇ ਵਾਲੀ 'ਚ, ਸੇਬੇ ਵਾਲੀ ਬੋਰੀ 'ਚ ਪਾ ਕੇ ਮੰਨ ਲਓ ਪਿਆ ਰਿਹਾ ਦੂਏ ਦਿਨ ਸਵੇਰ ਤੱਕ। ਸ਼ਾਮ ਨੂੰ ਬੀਜਣੀ ਸੀ, ਟਾਈਮ ਨਹੀਂ ਲੱਗਿਆ ਸ਼ਾਮ ਨੂੰ ਬੀਜਣ ਦਾ, ਮੰਡੀ ਚਲੇ ਗਏ ਉਦੋਂ ਝੋਨਾ ਲੈ ਕੇ। ਤੇ ਫਿਰ ਦੂਏ ਦਿਨ ਆ ਗਏ ਆਪਾਂ ਦਸ ਗਿਆਰਾਂ ਕੁ ਵਜੇ। ਇੰਨਾ ਸੁੱਕਾ ਖੇਤ ਸੀ, ਆਪਾਂ ਉਹਦੀਆਂ ਤੂਈਆਂ ਕੱਢ ਲੀਆਂ। ਮੈਂ ਵੀਡੀਓ ਵੀ ਲਾਉਂਗਾ ਉਹ ਬੀਜ ਭਿਉਣ ਤੋਂ ਬਾਅਦ ਮੰਨ ਲਓ ਤੂਈਆਂ ਨਿਕਲੀਆਂ ਹੋਈਆਂ ਬੀਜ ਦਿਖਾਇਆ ਸੀ ਆਪਾਂ ਵੀ ਕਿੰਨੀ ਕਿੰਨੀ ਕੁ ਤੂਈ ਫੁੱਟੀ ਹੋਈ ਸੀ ਤੇ ਸਾਰੀ ਕਣਕ ਜੰਮਿ ਆਈ। ਤੇ ਦਿਖਾਉਣਾ ਤੁਹਾਨੂੰ ਮੈਂ ਕਣਕ, ਜੇ ਆਪਾਂ ਇਹੀ ਰੌਣੀ ਕਰਦੇ ਇਹਨੇ ਕਿੰਨਾ ਟਾਈਮ ਲੈਣਾ ਸੀ। ਜਾਣੀ ਅੱਜ ਵੀ ਜੇ ਖੇਤ 'ਚ ਤੁਹਾਨੂੰ ਦਿਖਾਵਾਂ ਨਾ, ਧੁੱਦਲ ਉੱਡਦੀ ਆ। ਆਹ ਦੇਖ ਲਓ, ਜਮਾ ਸੁੱਕਿਆ ਹੋਇਆ ਖੇਤ ਆ ਨਾ, ਤੁਹਾਨੂੰ ਦਿਖਾਉਣਾ ਮੈਂ। ਇਹ ਨਾ ਦੇ ਗਰਦ ਉੱਡਦੀ ਆ ਨਾ, ਇਹ ਚੀਜ਼ ਹੋਈ ਆ। ਤੇ ਕਣਕ ਦੇਖੋ, ਸਾਰੀ ਕਣਕ ਜੰਮੀ ਹੋਈ ਦੀਂਦੀ ਆ, ਦੇਖੋ ਧਿਆਨ ਨਾਲ, ਸਾਰੀ ਕਣਕ ਜੰਮੀ ਆਈ। ਜਾਣੀ ਕੋਈ ਇਹ ਨਹੀਂ ਹੈ ਵੀ ਘੱਟ ਜੰਮੀ ਆ, ਪੂਰੀ ਵਧੀਆ ਕਣਕ ਜੰਮੀ ਹੋਈ ਆ। ਜਾਣੀ ਇੰਨਾ ਕੁ ਸੀ ਵੀ ਖੇਤ ਆਪਾਂ ਜ਼ਰੂਰ ਇਹ ਇੱਕ ਵਾਰੀ ਸਮਝ ਲਓ ਦੋ ਵਾਰੀ ਪਹਿਲਾਂ ਰਾਤ ਸ਼ਾਮ ਨੂੰ ਤਵੀਆਂ ਨਾਲ ਵਾਹਤਾ ਸੀ। ਜਿਵੇਂ ਇੱਕ ਦਿਨ ਪਹਿਲਾਂ ਰੋਟਾਵੇਟਰ ਨਾਲ ਵਾਹ ਕੇ ਛੱਡਤਾ, ਤਿੰਨ ਦਿਨ ਖੁੱਲਾ ਪਿਆ ਰਿਹਾ ਵੀ ਰੌਣੀ ਕਰਨੀ ਸੀ, ਰੌਣੀ ਕਰਨ ਕਰਕੇ ਉਸ ਤੋਂ ਬਾਅਦ ਦੋ ਦਿਨ ਬਾਅਦ ਤੀਏ ਦਿਨ ਸ਼ਾ ਰਾਤ ਨੂੰ ਦੋ ਵਾਰੀ ਤਵੀਆਂ ਨਾਲ ਵਾਹਤਾ, ਫੇਰ ਬੀਜਣ ਤੋਂ ਪਹਿਲਾਂ ਦੋ ਵਾਰੀ ਰੋਟਾਵੇਟਰ, ਫੇਰ ਤਾਂ ਵੀ ਐਨ ਭੋਰਤਾ ਖੇਤ ਵੀ ਹਵਾ ਨਾ ਰਹੇ ਖੇਤ ਦੇ ਵਿੱਚ। ਬਾ ਉਹ ਤੋਂ ਬਾਅਦ ਫਿਰ ਰੱਬ ਤੁਹਾਡਾ ਭਲਾ ਕਰੇ ਆਪਾਂ ਬੀਜਤੀ, ਜਦੋਂ ਸਾਰੀ ਕਣਕ ਜੰਮੀ ਖੜੀ ਆ ਪੂਰੇ ਸੁੱਕੇ ਖੇਤ 'ਚ। ਇਹ ਦਿਖਾਉਣੀ ਸੀ, ਮੈਂ ਕਿਹਾ ਦਿਖਾਈਏ ਵੀ ਕਿਵੇਂ ਬੀਜੀ ਆ ਬੰਦਾ। ਹੁਣ ਜਿਵੇਂ ਆਪਾਂ ਰੌਣੀ ਕਰੀ ਸੀਗੀ ਆਹ ਖੱਤਿਆਂ ਦੀ, ਇਹ ਅੱਜ ਉੱਨੀ ਵੀਹ ਦਿਨ ਹੋ ਗਏ ਇਹਨੂੰ, ਅੱਜ ਵਾਹ ਹੋਇਆ ਹਜੇ, ਹਜੇ ਵੀ ਦੋ ਦਿਨ ਬੀਜ ਨਹੀਂ ਹੁੰਦਾ, ਇੰਨੇ ਗਿੱਲੇ ਖੇਤ ਨੇ। ਕਿਉਂ ਟਾਈਮ ਇਹੋ ਜਿਹਾ ਆ ਜਾਂਦਾ ਵੀ ਹੁਣ ਆਹ ਦਿਨਾਂ 'ਚ ਰੌਣੀ ਵਾਲਾ ਕੰਮ ਹੁੰਦਾ ਨਹੀਂ, ਲੋਟ ਨਹੀਂ ਆਉਂਦਾ ਰੌਣੀ ਕਰਕੇ, ਮਹੀਨਾ ਮਹੀਨਾ ਬੱਤ ਨਹੀਂ ਆਉਂਦੇ। ਆਹ ਦੇਖ ਲਓ ਵੀਹ ਦਿਨ ਬਾਅਦ ਵੀ ਐਡੇ ਐਡਾ ਗਾਰਾ ਇਹ ਆ ਸਾਰਾ ਹੀ। ਤਾਂ ਕਰਕੇ ਜਾਣੀ ਜੇ ਮਾੜੀ ਮੋਟੀ ਵੀ ਗਿੱਲ ਦੀਂਦੀ ਹੈ ਨਾ ਤੁਹਾਨੂੰ, ਬੀਜ ਭਿਉਂ ਕੇ ਬੀਜ ਦਿਓ, ਰਿਜ਼ਲਟ ਸੌ ਪਰਸੈਂਟ ਆ। ਜਾਣੀ ਖੇਤ ਪੂਰਾ ਬਣਾ ਕੇ ਬੀਜਿਆ ਕਰੇ, ਜਾਣੀ ਆਪਣਾ ਰਿਜ਼ਲਟ ਨਿਕਲਿਆ ਬਾਈ। ਬਾਕੀ ਆਪਾਂ ਵੀ ਰੱਬ ਨਹੀਂ ਹੈਗੇ ਹਨਾ, ਆਪਾਂ ਜੋ ਤਜਰਬਾ ਕਰਿਆ ਉਹ ਤੁਹਾਡੇ ਨਾਲ ਸਾਂਝਾ ਕਰਤਾ, ਕਿਤੇ ਕਰਕੇ ਵਰਤ ਕੇ ਦੇਖ ਲਿਓ ਬਿੱਗੇ ਖੰਡ ਤੇ।
ਜਿੱਦਣ ਦੀ ਰੌਣੀ ਕਰੀ ਆ, ਉਦੋਂ ਇੱਕ ਦੋ ਦਿਨ ਪਹਿਲਾਂ ਦੇ ਆ ਬੰਨੇ ਜੇ ਛਾਂਗੇ ਸੀਗੇ। ਉਹ ਕਈ ਵਾਰੀ ਅੱਗ ਲਾ ਕੇ ਦੇਖ ਲਈ, ਅੱਗ ਤੁਰਦੀ ਹੋਈ ਨਹੀਂ ਸੀ। ਇੱਕ ਦੋ ਵਾਰੀ ਲਾਈ ਆ, ਬੁੱਝ ਜਾਂਦੀ ਸੀ। ਅੱਜ ਸਮਝ ਲਓ ਖੇਤ ਵੀਹ ਦਿਨ ਬਾਅਦ ਵਾਇਆ, ਨਾਲ ਹੀ ਉਹਦੇ ਅੱਗ ਅੱਜ ਲੱਗੀ। ਅੱਜ ਵੀ ਸਮਝਦੇ ਧੂੰਆਂ ਦੇਖ ਲਓ ਕਿੰਨਾ ਨਿਕਲਦਾ। ਕੱਖ ਹੀ ਨਹੀਂ ਸੁੱਕੇ ਵੀਹ ਦਿਨਾਂ 'ਚ ਖੇਤ ਨੇ ਤਾਂ ਕੀ ਸੁੱਕਣਾ ਸੀ। ਯਾਨੀ ਐਵੇਂ ਮੱਚ ਗਿਆ ਥੋੜਾ ਜਿਹਾ। ਕੀ ਹਾਲ ਆ ਬਾਬਾ? ਨਿਬੜ ਗਿਆ ਕੰਮ ਕਣਕ ਦਾ? ਮੈਂ ਕਿਹਾ ਕਣਕ ਦਾ ਨਿਬੜ ਗਿਆ। ਓਹ ਵਾਹ ਬਾਈ ਵਾਹ ਬਾਈ ਵਾਹ ਬਾਈ ਵਾਹ। ਬਾਬਾ ਡਿੱਗਿਆ ਨਹੀਂ ਤੂੰ, ਮੁੰਡਾ ਖੁੰਡਾ ਡਿੱਗ ਗਿਆ।
ਕਣਕ ਦਾ ਤਾਂ ਨਿਬੜ ਗਿਆ ਇਹਨੂੰ।
ਉਦਣ ਬਣਾ ਲਏ ਸੁਪਰ ਸੀਡਰ ਨਾਲ ਬੀਜਣ ਲੱਗੇ ਹੋਏ ਸੀ।
ਨਹੀਂ ਨਹੀਂ, ਬੀਜਿਆ ਨਹੀਂਗਾ, ਸੁੱਕਾ ਹੀ ਵਾਇਆ।
ਅੱਛਾ, ਬਾਹ ਕੇ ਛੱਡਤਾ।
ਗਿੱਲ ਹੈ ਨਹੀਂ ਸੀ।
ਮੈਂ ਤਾਂ ਕਿਤੇ ਗਿਆ ਬੀਜਤੀ ਤੁਸੀਂ।
ਨਹੀਂ ਨਹੀਂ, ਗਿੱਲ ਹੈ ਨਹੀਂ ਸੀ। ਹੁਣ ਕਿਆਰੇ ਪਾਣੀ ਨਾਲ ਭਰ ਕੇ ਬਸ ਕਣਕ ਦਾ ਛਿੱਟਾ ਦੇ ਦੇਣਾ।
ਹਾਂ, ਅੱਛਾ, ਜਿਵੇਂ ਅੱਗੇ ਉਧਰ ਬੀਜੀ ਸੀ ਦੋ ਸਾਲ ਪਹਿਲਾਂ।
ਜਿਵੇਂ ਉਹ ਬੀਜੀ ਸੀ, ਬਸ ਉਵੇਂ ਜੰਮੇ ਆਉਣੀ ਆ ਸਾਰੀ।
ਆਹੋ, ਜੰਮ ਤਾਂ ਆਉਂਦੀ ਆ ਜਾਣੀ।
ਹਾਂ
ਤੇ ਬਾਹ ਕੇ ਹੁਣ ਪਾਣੀ ਲਾ ਕੇ ਉੱਪਰ ਛਿੱਟਾ ਦੇਂਗੇ।
ਹਾਂ, ਮਾੜਾ ਜਿਹਾ ਦੇਖਾਂਗੇ, ਜੇ ਤਾਂ ਕੀੜਾ ਕੂੜਾ ਪੈਂਦਾ ਦਿਸੂ, ਦਵਾਈ ਹੈਗੀ ਆ, ਨਾਲ ਨਾਲ ਪਾ ਦਾਂਗੇ।
ਕੀੜਾ ਤਾਂ ਪੈਂਦਾ, ਡੀਡੀਟੀ ਪਾਉਣੀ ਪੈਣੀ ਆ ਆਪਣੇ।
ਹਾਂ, ਆਹੋ, ਉਹ ਉੱਥੇ ਪਾਉਣ ਬਹੁਤ ਤਕੜਾ।
ਕੀੜੇ ਤਾਂ ਇੱਥੇ ਹੈਗੇ ਹੈਗੇ ਨੇ। ਨਹੀਂ ਫੇਰ ਤਾਂ ਤਾਂ ਕੰਮ ਸੈੱਟ ਆ। ਅੱਗੇ ਤੁਸੀਂ ਕਰੇ ਹੀ ਰਿਜ਼ਲਟ, ਕਣਕ ਤਾਂ ਜੰਮਦੀ ਆ ਔਕਣ।
ਆਹੋ, ਕਣਕ ਵਧੀਆ ਜੰਮਦੀ ਆ। ਜੇ ਆਪਾਂ ਜ਼ਿਆਦੇ ਪਰਾਲੀ 'ਚ ਕਣਕ ਬੀਜਦੇ ਆ ਨਾ, ਫੇਰ ਨਹੀਂ ਜੰਮਦੀ, ਸਾਲਾ ਉੱਤੇ ਹੀ ਦਾਣਾ ਰਹਿ ਜਾਂਦਾ।
ਨਹੀਂ ਨਹੀਂ, ਠੀਕ ਹੈ। ਗਿੱਲ ਘੱਟ ਆ, ਗਿੱਲ ਘੱਟ ਆ, ਗਿੱਲ ਘੱਟ ਆ।
ਹਾਂ, ਗਿੱਲ ਹੈ ਹੀ ਨਹੀਂ ਇਹ 'ਚ।
ਅਸਲ ਮੇ ਆਪਣੇ ਵੀ ਆ ਕਿਆ ਰਾਜਾ, ਮੈਂ ਤਿੰਨ ਚਾਰ ਦਿਨ ਬਾਅਦ ਕਣਕ ਭਿਉਂ ਕੇ ਤੂਈਆਂ ਕੱਢ ਕੇ ਬੀਜਿਆ ਇੱਕ ਚੌਲਾਂ ਵਾਂਗੂ ਨਾ, ਤੂਈਆਂ ਕੱਢੀਆਂ ਪਹਿਲਾਂ।
ਅੱਛਾ, ਆ ਵੀ ਜਿਹੜਾ ਹੁਣ ਤੂੰ ਬੀਜਿਆ ਨਾ, ਪਹਿਲਾਂ ਇਹਨੂੰ ਮਾੜਾ ਜਿਹਾ ਹਲਾਂ ਨਾਲ ਫੋਲ ਦਿੰਦਾ।
ਨਹੀਂ ਬੀਜਿਆ ਨਹੀਂ, ਬੀਜਿਆ ਨਹੀਂ, ਬਾਹ ਕੇ ਛੱਡਿਆ, ਗਿੱਲਾ ਬਹੁਤ ਆ।
ਹਾਂ, ਫਿਰ ਹਲਾਂ ਨਾਲ ਫੋਲ ਦੇਣਾ ਸੀ।
ਹਲਾ ਨਾ ਪਰਾਲੀ ਨਿਕਲਣੀ ਸੀ ਥੱਲੇ, ਤਾਂ ਕਰਕੇ ਉੱਪਰ ਉੱਪਰ ਦੋ ਇੰਚ ਬਾਹਤਾ ਬਈ ਉਹਨੇ ਕੁ ਨਾਲ ਕੀ ਚੱਕਰ ਆ, ਉੱਪਰ ਉੱਪਰ ਹਵਾ ਲੱਗ ਜੂਗੀ ਹੁਣ ਦੋ ਇੰਚ ਨੂੰ, ਫਿਰ ਚਾਰ ਇੰਚ ਬਾਹ ਦਾਂਗੇ।
ਅੱਛਾ, ਨਹੀਂ, ਹਲ ਹੀ ਪੇਤਲੇ ਮਾਰ ਦਿੰਦਾ। ਅੱਛਾ,
ਉਹਦੇ ਨਾਲ ਕੀ ਆ, ਗਿੱਲੀ ਸੁੱਕੀ ਮਿੱਟੀ ਰਲ ਕੇ ਵਧੀਆ ਹੋ ਜਾਊਗਾ।
ਆਹੋ, ਉਹ ਤਾਂ ਹੋ ਜੂ, ਪਰ ਉਹ ਤਾਂ ਹੁਣ ਥੱਲੇ ਗਲ ਗਈ, ਬੋਦੀ ਹੋ ਗਈ ਪਰਾਲੀ।
ਹੁਣ ਉੱਪਰਲੀ ਤਾਂ ਅਸੀਂ ਤਾਂ ਵੜਤੀ, ਹੁਣ ਇਸ ਤੋਂ ਬਾਅਦ ਕੁਝ ਕਰੀ ਜਾਈਏ।
ਅੰਕਲ ਹੋ
लगा दो थोड़ा सा आग, आग लगा दो थोड़ा सा।
ਹਾਂ, ਲਾ ਦਿੰਦੇ ਆ, ਕੋਈ ਨਾ, ਤੂੰ ਪਾਲਾ ਰਿਓ।
ਉਹ ਖੁੰਝੇ 'ਚ ਹੀ ਅੱਗ ਤਾਂ ਮਾੜੀ ਮੋਟੀ ਖੁੰਝੇ 'ਚ, ਬਾਕੀ ਤਾਂ ਵਾਹਿਆ ਪਿਆ ਸਾਰਾ ਨਾ।
साल।
ਉਹ ਪਰਾਲੀ ਕੀ ਚੱਕਰ ਇਹਨੇ ਤੰਗ ਬਹੁਤ ਕਰਿਆ ਪਰਾਲੀ ਨੇ।
ਉਹ ਪਰਾਲੀ ਫਸ ਫਸ ਤੁਰਦੀ ਸੀ ਮੂਹਰੇ।
ਵਧੀਆ ਵਧੀਆ ਬਾਈ।
ਰੂਟਾਵੀਟਰ ਪਾਇਆ, ਉਹਦੇ ਵੀ ਮੂਹਰੇ ਫਸ ਕੇ ਤੁਰੀ। ਜਿਹੜਾ ਸੁਪਰ ਸੀਡਰ ਚਲਾਇਆ, ਉਹਦੇ ਵੀ ਘੇਪੇ ਹੀ ਫਸਦੇ ਸੀ। ਫਿਰ ਉਹ ਪਹਿਲਾਂ ਖਾਲੀ ਵਾਹਿਆ, ਬੀ ਬੰਦ ਕਰਕੇ ਫੇਰ ਦੁਬਾਰੇ ਬੀ ਪਾ ਕੇ ਵਾਹਿਆ, ਫੇਰ ਉਹ ਕਿਤੇ ਲੋਟ ਹੋਇਆ।
ਹਾਂ ਯਾਰ, ਇੱਕ ਖਰਚਾ ਬਹੁਤ ਪੈਂਦਾ ਕਿਰਾਏ ਵਾਲੇ ਬੰਦੇ ਨੂੰ, ਕਿੱਥੋਂ ਡਬਲ ਡਬਲ ਇੱਕ ਵਾਰੀ ਦਾ ਪੱਚੀ ਛੱਬੀ
ਹੁਣ ਡਬਲ ਖਰਚਾ
ਪੱਚੀ ਸੌ ਰੁਪਈਆ,
ਸੌ ਰੁਪਿਆ,
ਪੈ ਗਿਆ
ਪੱਚੀ ਸੌ ਰੁਪਏ ਲੈਂਦੇ ਆ।
ਪੱਚੀ ਸੌ ਰੁਪਿਆ ਇੱਕ ਵਾਰ ਦਾ ਹੋ ਗਿਆ, ਪੰਜ ਹਜ਼ਾਰ ਹੋ ਗਿਆ ਕਿੱਲੇ ਤੇ।
ਪੰਜ ਹਜ਼ਾਰ ਕਿੱਲੇ ਦਾ।
ਇੱਕ ਤਾਂ ਚੌਲ ਘੱਟ ਨਿਕਲਿਆ, ਜਾਂ ਤਾਂ ਉਹ ਨਿਕਲੀ ਪਈ ਲੋਕਾਂ ਦੀ।
ਉਧਰੋਂ ਉਧਰੋਂ ਲਿੱਦ ਸਾਰੀ ਚੱਕ ਲਈ ਸੀ, ਉਹ ਸਹੀ ਹੋ ਗਿਆ।
ਉਹ ਤਾਂ ਅੱਗੇ ਵੀ ਚੱਕ ਲੈਂਦੇ ਤੁਸੀਂ।
ਇੱਧਰ ਸਾਰਾ ਉਵੇਂ ਹੀ ਪਿਆ ਸੀ।
ਨਾ ਤੂੰ ਯਾਰ ਗੱਠਾਂ ਕਾਹਤੋਂ ਨਹੀਂ ਬਣਾਈਆਂ?
ਗੱਠਾਂ ਉਧਰ ਤਾਂ ਬਣਾ ਲਈਆਂ ਇਹਨਾਂ ਨੇ।
ਉਧਰ ਉਧਰ ਬਣਾਈਆਂ ਸੀਗੀਆਂ, ਫਿਰ ਡੰਗਰ ਵੀ ਥੋੜੇ ਆ।
ਮੇਰਾ ਡੰਗਰ ਵੀ ਘਟਾਤੇ ਲੱਗਦਾ ਇਹਨਾਂ ਨੇ,
ਉਹ ਅਠਾਰਾਂ ਉੱਨੀ ਕੁ ਮਈਆਂ ਨੇ, ਪੰਦਰਾਂ ਸੋਲਾਂ ਘੋੜੇ ਘੋੜੀਆਂ ਨੇ।
ਉਹੀ ਡੰਗਰ ਘਟਾਤੇ ਨਾ, ਮਤਲਬ ਪੰਦਰਾਂ ਘੋੜੇ ਘੋੜੇ ਘੋੜਿਆਂ ਤੋਂ ਪਰਾਲੀ ਪੈਂਦੀ ਨਹੀਂ।
ਨਹੀਂ ਨਹੀਂ, ਉਹਨਾਂ ਨੂੰ ਤਾਂ ਮੱਕੀ ਆ ਜਮੀ ਹੋ ਜੂਗੀ ਜਾਂ ਭੋ ਲਿਆ ਕੇ ਸਟਾਇਆ।
ਉਹੀ ਆ, ਮੱਝਾਂ ਮੁੱਝਾਂ ਬਹਿਰੀਆਂ ਘਟਾਤੀਆਂ ਬਾਈ, ਉਹਦੇ ਕਰਕੇ। ਅੱਗੇ ਸੀ ਇਹਨਾਂ ਕੋਲ ਮੇਰਾ ਪੰਜਾਹ ਡੰਗਰ,
ਨਾ, ਪਝੱਤਰ ਸੀਗੇ।
ਫੇਰ ਕਿੱਥੇ ਸੱਤਰ ਪਝੱਤਰ ਡੰਗਰ, ਕਿੱਥੇ ਵੀਹ ਡੰਗਰ, ਪਰਾਲੀ ਇੰਨੀ ਕਿੱਥੇ ਕੰਮ ਆਉਣੀ ਹੁਣ ਇਹਨਾਂ ਦੇ।
ਪਰਾਲੀ ਪਿਛਲੀ ਹੋਈ ਬਹੁਤ ਪਈ ਸੀ, ਉਹ ਗੁੱਜਰ ਨੂੰ ਚੁਕਾਏ ਨੇ, ਦੋ ਤਿੰਨ ਗੱਡੀਆਂ ਭਰ ਕੇ ਲਿਆ ਮਹਿੰਦਰਾ।
ਆਹ ਵੀ ਨਹੀਂ ਬੀਜੀ, ਆ ਕਣਕ ਬੀਜੀ ਨਹੀਂ ਹੋਈ, ਆਹ ਦੇ ਹੁਣ ਛਿੱਟਾ ਦੇਣ ਲੱਗੇ ਨੇ ਭਰ ਕੇ ਪਾਣੀ
ਕਿਉਂ?
ਸੀ।
ਦਾ।
ਲਾਈਟ ਆਈ ਤਾਂ ਨਹੀਂ।
ਅੱਗੇ ਆਊਗੀ।
ਨਹੀਂ ਆਊਗੀ, ਰਾਤ ਨੂੰ ਆਊਗੀ, ਰਾਤ ਨੂੰ।
ਇੱਕ ਵਜੇ ਆਉਣੀ ਸੀ।
ਅੱਜ ਕੱਟ ਨਾਲੇ ਕਹਿੰਦੇ ਪਿੰਡ ਕੱਟ ਅੱਜ।
ਨਹੀਂ ਕੱਟਦਾ ਹੈ ਨਹੀਂ।
ਕੱਲ ਮੈਸੇਜ ਆ ਕੱਟ ਲੱਗਣਾ ਪਿੰਡ। ਮੈਂ ਪਹਿਲਾਂ ਜਦੋਂ ਆਇਆ ਉਦੋਂ ਲਾਈਟ ਸੀਗੀ,
ਜਿਹੜਾ ਕਿਆਰਾ ਭਰਿਆ ਕਰੂਗਾ ਉਹ ਚ ਕਣਕ ਦਾ ਛਿੱਟਾ ਦੇ ਦਾਂਗੇ।
ਇਹ ਅੱਗੇ ਵੀ ਇਹਨਾਂ ਨੇ ਬੀਜੀ ਸੀ।
ਮੈਂ ਤਾਂ ਤਰਫਾਲੀ ਫੇਰਨੀ ਪਹਿਲਾਂ।
ਲੋੜ ਹੀ ਨਹੀਂ, ਆਈਂ ਜੰਮਦੀ ਆ ਬਾਈ, ਆਈਂ ਚਾਹੇ ਸੁਹਾਗਾ ਫੇਰ ਕੇ
ਕਾਹਨੂੰ ਇਹਨੇ ਜੰਮੇ ਆਉਣੀ ਆ। ਉਹ ਅੱਗੇ ਅਸੀਂ ਉਹ ਚ ਬੀਜੀ ਸੀ, ਉਹ
ਕਬੂਤਰ ਉਹ ਨਹੀਂ ਚੱਕਦੇ ਯਾਰ।
ਛਿੱਟਾ ਕਬੂਤਰ ਉਹ ਕਲੋਰੋ ਲਾ ਦੇਵੇ, ਕੁਛ ਨਹੀਂ ਚੱਕਦੇ।
ਸਾਰੇ ਜੰਮੇ ਆਈ ਸੀ।
ਨਾਲੇ ਕੋ ਪਤਾ ਨਹੀਂ ਕਿਹੜੀ ਸਿਉਂਕ ਵਾਲੀ ਇੱਕ ਹੋਰ ਦਵਾਈ ਆਉਂਦੀ ਆ ਲਾਲ ਜਿਹੇ ਰੰਗ 'ਚ, ਮੈਂ ਨਾਂ ਭੁੱਲ ਗਿਆ ਉਹਦਾ, ਮੈਂ ਲਿਆਂਦੀ ਸੀ।
ਕੇਰਾ ਜੰਮੇ ਆਵੇ ਦਾਣਾ ਫੇਰ ਨਹੀਂ ਚੱਕਦੇ, ਜਦੋਂ ਊਂ ਪਿਆ ਹੁੰਦਾ ਉਹ ਚੱਕ ਲੈਂਦੇ ਆ।
ਹਾਂ, ਪਰ ਇਉਂ ਆ ਇਹ ਜੇ ਨਾ ਛਿੱਟਾ ਪਹਿਲਾਂ ਮਾਰਦੀ ਪਾਣੀ, ਪਰ ਪਤਾ ਹੋਵੇ ਵੀ ਹਾਂ ਆਪਣੇ ਲਾਈਟ ਇੰਨੇ ਵਜੇ ਆਉਣੀ ਆ, ਫਿਰ ਉਹ ਕੀ ਹੁੰਦਾ ਉੱਪਰੋਂ ਮਿੱਟੀ ਬਹਿ ਜਾਂਦੀ ਆ, ਦਾਣਾ ਵਿੱਚ ਆ ਜਾਂਦਾ ਥੱਲੇ। ਜਿਹੜਾ ਆਪਾਂ ਭਰ ਕੇ ਮਾਰਦੇ ਆ ਉਹ 'ਚ ਦਾਣਾ ਉੱਤੇ ਪਿਆ ਰਹਿ ਜਾਂਦਾ।
ਮੇਰਾ ਇਰਾਦਾ ਮੇਰਾ ਇਰਾਦਾ ਹੋਰ ਸੀ ਵੀ ਕਣਕ ਦਾ ਛਿੱਟਾ ਦੇ ਕੇ ਮਾੜਾ ਜਿਹਾ ਸੁਹਾਗਾ ਮਾਰ ਦਈਏ, ਦਾਣੇ ਵਿੱਚ ਲੁਕ ਜਾਣਗੇ ਕੁਛ ਨਾ ਕੁਛ।
ਹੂੰ ਸੁਹਾਗਾ ਤਾਂ ਤੇਰੀ ਪਰਾਲੀ ਬਾਹਰ ਨਿਕਲ ਆਉਣੀ ਆ ਨਾ, ਜਿੰਨੀ ਮਰਜ਼ੀ ਲਾ ਲਈ, ਚਾਹੇ ਮਾੜਾ ਜਿਹਾ ਲਾ ਲਾ, ਜਿੰਨਾ ਮਾੜਾ ਤਾਂ ਦੇਖੀ
ਸਿਆੜਾ ਨਾ ਮਾੜਾ ਜਿਹਾ ਫਾੜਾ ਜਿਹਾ ਲੱਗਦਾ ਕਰ ਦੇਵੇ।
ਇਹ ਸਾਰਾ ਖੇਤ ਸੁੱਕਾ ਨਿਕਲ ਗਿਆ,
ਸੁੱਕਾ ਹੀ ਆ ਸਾਰਾ।
ਸੁੱਕਾ ਸਾਰਾ।
ਇਹ ਪਾਣੀ ਪਹਿਲਾਂ ਬੰਦ ਹੋ ਗਿਆ ਸੀ ਇਹਨੂੰ।
ਡਿੱਗਿਆ ਬਹੁਤਾ ਹੋਇਆ ਨਾ ਚੌਲ।
ਆਏ ਹੋਏ ਆ ਕੰਪੈਨ ਵਾਲਿਆਂ ਦੇ ਪਿੰਡ, ਲੱਗੇ ਹੋਏ ਨੇ ਕਣਕ ਬੀਜਣ। ਜੌਂਡੀਅਰ ਚੱਲਦਾ ਉਹਨਾਂ ਦਾ, ਉਹ ਸਾਹਮਣੇ ਲੱਗਿਆ ਹੋਇਆ ਕੰਮ ਜੋਰਾਂ ਸ਼ੋਰਾਂ ਤੇ ਚੱਲਦਾ। ਆਹ ਧਰਤੀ ਪਾੜ ਫੇਰਿਆ ਹੋਇਆ ਲੱਗਦਾ ਇਧਰ, ਇਹ ਪਾਣੀ ਪੂਣੀ ਨਹੀਂ ਪੀਂਦੇ ਹੋਣੇ ਖੱਤੇ। ਮੈਂ ਕਿਹਾ ਜਾ ਆਈਏ। ਇਹਨਾਂ ਦਾ ਰੋਟਾਵੇਟਰ ਸੀਗਾ ਆਪਣੇ ਕੋਲ ਪਾਇਆ ਹੋਇਆ ਘੱਟੋ ਘੱਟ ਵੀਹ ਦਿਨ, ਹਰਾ ਜਿਹੜਾ ਹਰਾ ਰੋਟਾਵੇਟਰ ਸੀ ਉਹ ਇਹਨਾਂ ਵਾਲਾ ਸੀ। ਉਹ ਰੋਟਾਵੇਟਰ ਛੱਡਣ ਆਇਆ ਸੀ ਮੈਂ। ਮੈਂ ਕਿਹਾ ਨਾਲੇ ਰੋਟਾਵੇਟਰ ਛੱਡ ਆਈਏ, ਨਾਲੇ ਮਿਲ ਆਈਏ ਬੰਦਿਆਂ ਨੂੰ। ਠੇਕਾ ਵੀ ਕੋਲੇ ਆ ਭਾਈ, ਆ ਦੇ ਸਾਹਮਣੇ ਨੇੜੇ ਹੀ ਆ ਕੰਮ ਸਾਰਾ, ਜੋ ਮਰਜ਼ੀ ਸਾਰ ਲਓ। ਆਹੋ ਆਹੋ ਆ ਦੇ ਇੱਥੋਂ ਲੈ ਲਓ, ਫੜਾ ਦਿਓ, ਆ ਜਾਓ ਮੈਨੂੰ। ਲੈ ਬਈ ਲੈ ਬਈ ਲੈ, ਅੱਛਾ ਵਾ। ਇੱਥੋਂ ਤੋਂ ਲੈ ਕੇ ਲਾਈਨਾਂ ਤੋਂ ਲੈ ਕੇ ਉਹ ਘਰਾਂ ਤੱਕ ਉਹ ਮੋਟਰ ਇਹਨਾਂ ਦੇ ਸਾਹਮਣੇ, ਤੇ ਮੈਨੂੰ ਲੱਗਦਾ ਵੀਹ ਬਾਈ ਕਿੱਲਿਆਂ ਦਾ ਟੱਕ ਆ ਇਹ। ਇੱਕ ਟੱਕ ਇਹਨਾਂ ਕੋਲੇ, ਬਾਕੀ ਰਾਹੋਂ ਪਾਰ ਆ ਪਰਲੇ ਪਾਸੇ। ਉਹ ਲੱਗਿਆ ਹੈ ਗੁਰਜੀਤ ਆਪ ਬਿਜਾਈ ਕਰਨ। ਨੋਨੀ ਹੋਣੀ ਲੱਗੇ ਹੋਏ ਨੇ ਰਿਓ ਵੀ ਪਾਉਣ। ਕੀ ਹਾਲ ਆ ਨੋਨੀ? ਵਧੀਆ ਵਧੀਆ। ਇੱਥੇ ਸਟੇਸ਼ਨ ਵੀ ਹੈ ਨਾ ਮੈਨੂੰ ਲੱਗਦਾ ਇਹ।
ਹਾਂ, ਸਟੇਸ਼ਨ ਉਹ ਵੀ ਨਾਲ ਹੀ ਆ।
ਤਰਵੰਜਾ ਦਸ।
ਉਹ ਕਹਿੰਦਾ ਦੋ ਦੋ ਅੰਦਰੀਆਂ
ਆਹ ਮਿੱਟੀ ਪੂਰੀ ਐਨ ਭਰੀ ਜਾਂਦਾ ਮੂਹਰਿਓਂ। ਇੱਕ ਯਾਰ ਬੀ ਨਹੀਂ ਡੂੰਘਾ ਪੈਂਦਾ ਹੋਊ ਇਹ, ਹਨਾ?
ਹਾਂ, ਕਾਫੀ ਡੂੰਘੀ ਜਾਂਦਾ ਵੀਰੇ।
ਮਿੱਟੀ ਟਾਇਰਾਂ ਤੱਕ ਮਾਰਦਾ ਪੂਰੀ ਫੁੱਲ ਦੱਬ ਕੇ। ਦੇਖੀਏ ਕਿੰਨੀ ਕੁ ਡੂੰਘਾ ਬੀਜਦਾ ਵੀ, ਜ਼ਿਆਦਾ ਡੂੰਘੀ ਬੀਜਦਾ ਯਾਰ ਇਹ ਥੋੜੀ ਜਿਹੀ, ਇਹਨੂੰ ਕਹਿਣਾ ਪੈਣਾ ਵੀ ਥੋੜਾ ਜਿਹਾ ਉੱਚਾ ਰੱਖ ਉਹਨੂੰ।
ਹੂੰ, ਜ਼ਿਆਦਾ ਡੂੰਘੀ ਜਾਂਦੀ ਹੈ।
ਅੱਜ ਆਈ ਆ ਲਾਈਟ, ਅੱਜ ਪਾਈਪ ਦਾ ਵੀ ਟੋਟਾ ਬਦਲਤਾ, ਵਿਚਾਲੇ ਪਾਈਪ ਲੀਕ ਬਹੁਤ ਹੁੰਦਾ ਸੀ। ਆ ਇੰਨਾ ਕੁ ਪਾਣੀ ਗਿਆ ਹਜੇ ਆ ਕਿਆਰੇ 'ਚ, ਅੱਧ ਤੋਂ ਵੱਧ ਭਰ ਗਿਆ। ਗਾਂਹ ਵਾਲੇ ਦੀ ਵੀ ਆਪਾਂ ਦੋ ਬਣਾਤੇ ਸੀ, ਫਿਰ ਮੈਂ ਕਿਹਾ ਛੋਟੇ ਨਾਲੇ ਤਾਂ ਪਾਣੀ ਛੇਤੀ ਵੱਤ ਆ ਜਾਊਗਾ। ਪਹਿਲਾਂ ਵਾਲਾ ਕਿਆਰਾ ਭਰ ਦਿਆਂਗੇ, ਆਹ ਆਹ ਵਾਲਾ ਕਿਆਰਾ ਭਰ ਕੇ ਜਦੋਂ ਮੰਨ ਲਓ ਇਹ ਸਿਰੇ ਲੱਗ ਗਿਆ ਪਾਣੀ ਇਹਦਾ, ਫਿਰ ਵਿਚਾਲਿਓਂ ਵੱਟ ਦੋ ਤਿੰਨ ਜਗ੍ਹਾ ਤੋਂ ਤੋੜ ਦਾਂਗੇ, ਮੋਟਰ ਕਰ ਦਾਂਗੇ ਬੰਦ, ਨਾਲੇ ਤਾਂ ਕਿਆਰਿਆਂ ਦਾ ਪਾਣੀ ਨਿਕਲ ਕੇ ਉਹ ਸਿਰੇ ਵਾਲਾ ਅੱਠ ਦਸ ਕੁ ਫੁੱਟ ਚੌੜਾ ਕਿਆਰਾ ਉਹ ਕਿਆਰਾ ਭਰ ਜੂਗਾ, ਨਾਲੇ ਪਾਣੀ ਛੇਤੀ ਪੀ ਜੂ ਕਿਆਰਾ। ਵੈਸੇ ਤਾਂ ਪੱਠਿਆਂ ਵਾਲਾ ਖੇਤ ਆ ਇਹ, ਬੱਤ ਆਈ ਜਾਣਾ ਚਾਹੀਦਾ ਛੇਤੀ ਇਹਨੂੰ। ਕੰਮ ਐਤਕੀ ਲੰਬੇ ਪੀਂਘੇ ਪੈ ਗਿਆ। ਆਹ ਵੀ ਉਦਣ ਗਲਤੀ ਕਰ ਬੈਠੇ ਥੋੜ੍ਹੀ ਜਿਹੀ, ਆਹ ਜਿਹੜਾ ਵਿਚਾਲੇ ਕਿਆਰਾ ਜਿਹਾ ਇੱਕ ਛੱਡ ਲਿਆ, ਗਿੱਲ ਘੱਟ ਸੀ ਇਹ 'ਚ, ਘੱਟ ਕੀ ਸੀ ਭਿਉਂ ਕੇ ਬੀਜ ਦਿੰਦੇ ਜੰਮੇ ਆਉਣੀ ਸੀ, ਬਸ ਕਮਲ ਕੁੱਟ ਲਿਆ ਥੋੜ੍ਹਾ ਜਿਹਾ, ਛੱਡਤਾ ਉਦਾਂ ਹੀ। ਹੁਣ ਨੂੰ ਤਾਂ ਬਰਾਬਰ ਦੀ ਹੋ ਜਾਣੀ ਸੀ ਸਾਰੀ ਆ। ਹੁਣ ਬਾਕੀ ਸਾਰੀ ਜੰਮੀ ਖੜੀ ਆ, ਦੇਖ ਲਓ ਪਰਲੇ ਪਾਸੇ ਵੀ ਸਾਰੀ, ਵਿਚਾਲੇ ਕਿਆਰਾ ਇੱਕ ਛੱਡ ਲਿਆ, ਵਿੱਘਾ ਦਾ ਕਿਆਰਾ ਸੀ, ਕੋਈ ਨਹੀਂ ਫਰਕ ਪੈਣਾ ਉਹਦਾ, ਚਲ ਕੋਈ ਨਹੀਂ, ਬਾਕੀ ਰੱਬ ਦੇ ਰੰਗ ਆ, ਜਿੰਨਾ ਕੁ ਹੁੰਦਾ ਉਨਾ ਹੀ ਹੋਣਾ, ਬੰਦੇ ਦੇ ਕਰਿਆ ਕੁਛ ਨਹੀਂ ਹੁੰਦਾ। ਬੱਲਾ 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 ਬੱਲਾ, ਇੱਕ ਦੂਜੇ ਦੇ ਵਿੱਚ ਵੱਜਦੇ ਆ ਕਬੂਤਰ ਜਦੋਂ ਨਾ ਇੱਕ ਦੂਜੇ ਆਪਸ ਵਿੱਚ ਹੀ ਮੁੜਦੇ ਨੇ, ਇੱਕ ਦੂਜੇ ਦੇ ਵਿੱਚ ਵੱਜਦੇ ਆ ਬਹੁਤ ਜ਼ਿਆਦੇ। ਆ ਜਮਾ ਸੁੱਕੇ ਖੇਤ ਚ ਬੀਜੀ ਹੋਈ ਦਾ ਰਿਜ਼ਲਟ ਚੱਕੋ, ਸਾਰੀ ਜੰਮਿਆ ਹੀ ਉੜਦੀ ਧੁੱਦਲ ਚ ਪੂਰੀ ਫੁੱਲ ਸੁੱਕੇ ਪਏ ਖੇਤ ਚ ਰੌਣੀ ਕਰਨ ਨੂੰ ਪਿਆ ਸੀ ਜਿਹੜਾ ਉਹ ਖੱਤਾ, ਇਹ ਘੱਟੋ ਘੱਟ ਹਫਤਾ ਪਿਆ ਰਿਹਾ ਵਾਹ ਕੇ ਵੀ ਰੌਣੀ ਕਰਾਂਗੇ ਰੌਣੀ ਕਰਾਂਗੇ, ਫਿਰ ਮੂਡ ਬਣ ਗਿਆ, ਮੈਂ ਕਿਹਾ ਬੀਜ ਹੀ ਦਿੰਦੇ ਆ, ਜੰਮਿਆ ਹੀ ਠੀਕ ਆ, ਨਹੀਂ ਜੰਮੀ ਤਾਂ ਵੀ ਠੀਕ ਆ, ਪਰ ਕਾਮਯਾਬ ਹੋ ਗਿਆ ਇਹ ਤਰੀਕਾ, ਕਾਰਗਰ ਆ। ਦਾਣਾ ਦਾਣਾ ਜੰਮਿਆ, ਦਾਣਾ ਦਾਣਾ।
ਆਹ ਤਰੀਕਾ ਵੀ ਕਾਰਗਰ ਆ। ਜੇ ਸੁੱਕਾ ਖੇਤ ਬੀਜਣਾ, ਰੌਣੀ ਕਰਕੇ ਜਿਵੇਂ ਹੁਣ ਅੱਜ ਕੱਲ੍ਹ ਲੇਟ ਆ ਸਮਾਂ, ਉਹ ਚੀਜ਼ ਦੇ ਵਿੱਚ ਪੈਣ ਨਾਲੋਂ ਆਹ ਤਰੀਕਾ ਵਧੀਆ। ਵਾਹ ਕੇ ਤਿਆਰ ਕਰਤਾ, ਤਿਆਰ ਕਰਕੇ ਵੱਟਾਂ ਪਾ ਕੇ ਪਾਣੀ ਭਰਤਾ, ਪਾਣੀ ਭਰ ਕੇ ਆਹ ਦੇ ਛਿੱਟਾ ਦੇਣ ਲੱਗਿਆ ਹੋਇਆ ਬੀਜ ਦਾ। ਦਾਣਾ ਦਾਣਾ ਜੰਮਦਾ। ਬਸ ਇਹਦਾ ਇਹ ਆ ਵੀ ਥੋੜ੍ਹਾ ਜਿਹਾ ਦਾਣੇ ਨੂੰ ਭਿਉਂ ਕੇ ਇਹਦੇ ਵਿੱਚ ਫਿਰ ਕਲੋਰੋ ਲਾਈ ਆ, ਕੀ ਲਾਇਆ ਨਾਲ ਅਨਵਰ?
हाँ जी।
ਉਹ ਕਲੋਰੋ ਲਾਈ ਆ ਦਵਾਈ ਇਹਨੂੰ?
कुछ नहीं लाए।
ਬੀਜ ਨੂੰ ਕੁਝ ਵੀ ਨਹੀਂ ਲਾਇਆ?
ना।
ਫਿਰ ਕਬੂਤਰ ਚੁਗਦਾ ਨਹੀਂ?
तो कितना चुका आप बस दो रोज हाँक देंगे, बस बच जाना फिर बस।
ਆ ਦੋ ਦਿਨ ਜਾਣੀ ਰਾਖੀ ਰੱਖੂ ਮੜ ਜੀ, ਬਸ ਤੀਏ ਦਿਨ ਤਾਂ ਫਿਰ ਥੱਲੇ ਫੜ ਲੈਂਦਾ ਦਾਣਾ ਮਿੱਟੀ ਨੂੰ।
हाँ हाँ, ਥੱਲੇ ਰੋਜ਼ ਪੈ ਜੂਗਾ ਜੀ।
ਹਾਂ ਹਾਂ। ਤੁਸੀਂ ਅੱਗੇ ਵੀ ਪਿਛਲੇ ਸਾਲ ਵੀ ਮੈਂ ਕਹਿੰਦਾ ਬੀਜੀ, ਉਦੋਂ ਪਿਛਲੇ ਸਾਲ ਵੀ ਨਾ ਇਹ
हाँ जी हाँ, दो साल से बीत जी, दो साल।
ਦੋ ਸਾਲ ਤੋਂ ਬੀਜ ਦੇ ਆਉਂਦੇ ਆ। ਕਿਵੇਂ ਆ, ਕਾਰਗਰ ਆ ਪੂਰਾ ਤਰੀਕਾ ਇਹ?
हाँ जी, चार तक ठीक देता जी, जिन्हें आगे आप बीज में चार तक।
ਨਹੀਂ ਫਿਰ ਤਾਂ ਵਧੀਆ ਚੀਜ਼ ਆ। ਜੇ ਅੱਜ ਹੁਣ ਰੌਣੀ ਕਰਦੇ ਆ ਤਾਂ ਪੰਦਰਾਂ ਵੀਹ ਦਿਨ ਨਹੀਂ ਸੁੱਕਣਾ, ਕਦੋਂ ਜਾ ਕੇ ਦਸੰਬਰ ਚੱਲ ਜਾਣੀ ਕਣਕ, ਜਾਨੂ ਨਹੀਂ ਕਣਕ ਨੇ ਪਹਿਲੇ ਪਾਣੀ ਵਾਲੀ ਹੋ ਜਾਣਾ।
हाँ हाँ, पहले पानी वाला हो जाएगा।
ਆ ਵਧੀਆ ਕੰਮ ਆ ਇਹ। ਉਹ ਪਰਲੇ ਦੋ ਕਿਆਰੇ ਬੀਜ ਤੇ ਇਹਨਾਂ ਨੇ ਪੂਰਾ ਭਰ ਕੇ ਕਿਆਰਾ, ਜਿਵੇਂ ਬੀਜ ਦਾ ਛਿੱਟਾ ਮਾਰ ਦਿੰਦੇ ਆ, ਦਾਣਾ ਦਾਣਾ ਜੰਮਦਾ ਸਾਰਾ, ਚਾਹੇ ਦਾਣਾ ਉੱਤੇ ਪਿਆ ਚਾਹੇ ਪਰਾਲੀ ਚਾਹੇ ਕੁਝ ਵੀ ਆ, ਜਾਣੀ ਸਾਰਾ ਦਾਣਾ ਜੰਮੂਗਾ, ਥੱਲੇ ਗਿੱਲ 'ਚ ਰਹਿਣਾ ਦਾਣੇ ਦੇ ਨਾਲ। ਜੇ ਮੰਨ ਲਓ ਧਰਤੀ ਦੇ ਉੱਤੇ ਪਿਆ ਹੀ ਆ ਦਾਣਾ ਇਦਾਂ ਨਾਰਮਲੀ। ਆ ਦਿਖਾਉਣਾ ਤੁਹਾਨੂੰ ਮੈਂ, ਇਹ ਆ ਦੇਖ ਲਓ ਦਾਣੇ ਪਏ, ਉਹ ਪਏ ਆ ਨਾ, ਇਹ ਸਾਰਾ ਦਾਣਾ ਜੰਮੂ। ਬਾਕੀ ਤੁਹਾਨੂੰ ਅਗਲੀ ਵੀਡੀਓ 'ਚ ਰਿਜ਼ਲਟ ਦਵਾਂਗੇ ਪੂਰਾ, ਜਿਹੜੀ ਮੰਨ ਲਓ ਅੱਜ ਤੋਂ ਪੰਜ ਚਾਰ ਦਿਨ ਨੂੰ ਵੀਡੀਓ ਪਾਵਾਂਗੇ ਨਾ, ਉਹਦੇ ਵਿੱਚ ਦੱਸਾਂਗੇ ਪੂਰਾ ਵੀ ਕਿੰਨੀ ਕੁ ਜੰਮਿਆ, ਕੀ ਸਿਸਟਮ ਆ। ਜਾਣੀ ਇੰਨਾ ਕੁ ਜੰਮਦੀ ਤਾਂ ਹੈਗੀ, ਆਪਾਂ ਨੂੰ ਪਤਾ ਇਹ ਪਿਛਲੇ ਤਿੰਨ ਸਾਲ ਤੋਂ ਮੰਨ ਲਓ ਇੱਕ ਤੀਆ ਸਾਲ ਇਹਨਾਂ ਨੂੰ ਬਿਜਾਈ ਕਰਦਿਆਂ ਨੂੰ, ਹਰੇਕ ਸਾਲ ਇਹਨਾਂ ਦੇ ਦੋ ਤਿੰਨ ਕਿੱਲੇ ਮੰਨ ਲਓ ਜਿਵੇਂ ਸੁੱਕੇ ਨਿਕਲ ਹੀ ਜਾਂਦੇ ਆ। ਇਹ ਫਿਰ ਇਹ ਰੌਣੀ ਰੂਣੀ ਨਹੀਂ ਕਰਦੇ ਹੈਗੇ, ਆਹੀ ਕੰਮ ਆ ਵੀ ਪਾਣੀ ਭਰ ਕੇ ਛਿੱਟਾ ਮਾਰ ਦੇਣਾ, ਕਣਕ ਜੰਮੇ ਆਉਂਦੀ ਆ। ਗੁੱਲੀ ਡੰਡਾ ਪੁੱਛਾਂਗੇ ਬਾਈ ਨੂੰ, ਜਿਹੜਾ ਖੇਤ ਵਾਲਾ ਮਾਲਕ ਆ, ਉਹਨੂੰ ਪੁੱਛਾਂਗੇ ਵੀ ਗੁੱਲੀ ਡੰਡੇ ਤੋਂ ਕੀ ਕਰਦੇ ਆ, ਕਿਉਂ ਕਈ ਵਾਰੀ ਕੀ ਹੁੰਦਾ ਜਦ ਆਪਾਂ ਪਾਣੀ ਲਾਉਂਦੇ ਨਾਲ ਚੌਲ ਵੀ ਜੰਮਣਾ, ਗੁੱਲੀ ਡੰਡਾ ਵੀ ਜੰਮਣਾ, ਵੀ ਉਹ ਚੀਜ਼ ਤੋਂ ਉਹਦਾ ਮੰਨ ਲਓ ਕਿਹੜੀ ਚੀਜ਼ ਨਾਲ ਠੱਲ ਪੈਂਦੀ ਆ, ਫਿਰ ਇਹ ਨਾ ਹੋਵੇ ਕਣਕ ਦੇ ਬਰਾਬਰ ਹੀ ਗੁੱਲੀ ਡੰਡਾ ਹੋ ਜਾਵੇ। ਉਹ ਇਹਨਾਂ ਤੋਂ ਪੁੱਛਾਂਗੇ, ਪੁੱਛ ਕੇ ਤੁਹਾਨੂੰ ਉਹ ਫਿਰ ਅਗਲੀ ਵੀਡੀਓ ਸਾਂਝਾ ਕਰਾਂਗੇ। ਚਲੋ ਠੀਕ ਆ ਜੀ, ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਆ ਕਿਸੇ ਹੋਰ ਦਿਨ ਹੋਰ ਨਵੀਂ ਵੀਡੀਓ ਨਾਲ।